ਹਾਂਜੀ, Radio Haanji 1674 ਤੁਸੀਂ ਇਸ ਵਕਤ ਦੇਖ ਰਹੇ ਹੋ। This is your ਆਪਣਾ ਆਰਜੇ ਪਨੀਰ। ਮੈਂ ਥੋੜਾ ਥੱਲੇ ਬਹਿ ਜਾਂ ਤਾਂ ਕਿ ਸਾਰੇ ਜਣੇ ਆ ਜਾਣ ਤੇ ਬਾਅਦ 'ਚ ਮੈਂ ਉੱਠਦਾ ਹਾਂ। ਸੋ ਪਹੁੰਚੇ ਹੋਏ ਹਾਂ ਜੀ 36ਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਉੱਤੇ। ਇਸ ਪਿੱਛੇ ਮੇਰੇ ਚਿੱਟੀਆਂ ਟੀ-ਸ਼ਰਟਾਂ ਪਾਏ ਗੱਭਰੂ ਖੜੇ ਨੇ ਔਰ ਇਹਨਾਂ ਦੇ ਲੋਗੋ ਲੱਗਾ ਹੋਇਆ ਜੀ ਆਜ਼ਾਦ ਸਿੱਖਸ। ਅੱਗੇ ਕੀ ਆ? Social Motorcycle Club, Azad Sikh Social Motorcycle Club, riding together, united in brotherhood and humanity. ਸੋ ਇਹ ਜੀ ਆਰਗੇਨਾਈਜੇਸ਼ਨ ਜੋ ਮੋਟਰਸਾਈਕਲ ਚਲਾ ਕੇ, ਅਲੱਗ-ਅਲੱਗ ਤਰ੍ਹਾਂ ਦੇ ਮੋਟਰਸਾਈਕਲ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹ ਆਏ ਨੇ ਜੀ ਮੈਲਬਰਨ ਤੋਂ ਇੱਥੇ। ਕਿਉਂ ਇਦਾਂ ਹੀ ਕਰ ਰਹੇ ਨੇ, ਕੀ ਕਰਨ ਆਏ ਨੇ ਮੋਟਰਸਾਈਕਲ ਤੋਂ, ਸ਼ੌਂਕ ਕਦੋਂ ਪਿਆ ਇਹਨਾਂ ਨੂੰ? ਸਭ ਨੂੰ ਤਾਂ ਨਹੀਂ ਪੁੱਛ ਸਕਦੇ, ਲੇਕਿਨ ਬਾਈ ਦਾ ਸਵਾਗਤ ਕਰ। ਨਿਰਵੈਰ ਬਾਈ ਹੈ ਨਾ? ਹਾਂਜੀ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ।
ਵਧੀਆ ਭਾਜੀ, ਸਤਿ ਸ੍ਰੀ ਅਕਾਲ ਜੀ।
ਬਾਈ, ਇੱਕ ਵਾਰ ਫਤਿਹ ਬੁਲਾ ਦਿਓ ਸਾਰੇ, ਮੈਂ ਪਾਸੇ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, thank you. ਸੋ ਕਦੋਂ ਚੱਲੇ ਸੀ, ਕਿੰਨੇ ਵਜੇ ਚੱਲੇ, ਕਦੋਂ ਪਹੁੰਚੇ?
ਅਸੀਂ ਭਾਜੀ ਫਰਾਈਡੇ ਸਵੇਰੇ 7 ਵਜੇ ਗੁਰਦੁਆਰਾ ਕੀਸਬੁਰੋ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਤੁਰੇ ਸੀਗੇ।
ਹਾਂਜੀ,
ਅਸੀਂ ਕੁੱਲ 19 ਬਾਈਕਰਸ ਉੱਥੋਂ ਆਏ ਆ ਤੇ ਸਾਡੇ ਨਾਲ ਹੀ ਇੱਥੇ ਪੰਜ ਬਾਈਕਰ ਕਿੰਗਸ ਬਾਈਕਰ ਪਰਥ ਤੋਂ, ਉਹ ਵੀ ਸਾਡੇ ਨਾਲ ਇੱਥੇ ਜੁਆਇੰਟ ਕਰ ਰਹੇ ਆ ਤੇ ਸਿੱਖ ਬਾਈਕਰਸ adelaide ਤੋਂ, ਉਹਨਾਂ ਨੇ ਵੀ ਜੁਆਇੰਟ ਕੀਤਾ ਤੇ thank you ਉਹਨਾਂ ਭਰਾਵਾਂ ਦਾ ਵੀ।
ਓਕੇ ਓਕੇ ਓਕੇ, ਠੀਕ ਹੈ।
ਤੇ ਅਸੀਂ ਭਾਜੀ ਫਰਾਈਡੇ ਸਵੇਰੇ 7 ਵਜੇ ਉੱਥੋਂ ਚੱਲੇ ਆ ਤੇ ਆਰਾਮ ਨਾਲ ਇੰਜੋਏ ਕਰਦੇ, ਹੌਲੀ ਹੌਲੀ ਬ੍ਰੇਕਾਂ ਲੈ ਕੇ, ਤੇ ਰਾਤ 8:30 ਵਜੇ ਅਸੀਂ ਇੱਥੇ ਪਹੁੰਚੇ ਸੀਗੇ ਤੇ ਹੁਣ ਸਵੇਰੇ 7 ਵਜੇ ਤੋਂ ਫਿਰ ਇੱਥੇ ਗੇਮਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ।
ਹੂੰ ਹਾਂ ਜੀ, ਵਾਹ ਜੀ ਵਾਹ, ਕੀ ਬਾਤ ਹੈ। ਸੋ ਮੈਂ ਚਾਹੂੰਗਾ ਪਾਹੁਲ ਜੀ, ਇੱਕ ਵਾਰੀ ਨਾ ਥੋੜਾ ਅੱਗੇ ਆ ਕੇ ਆਪਾਂ ਮੋਟਰਸਾਈਕਲ ਵੀ ਦਿਖਾ ਦਈਏ ਇਹਨਾਂ ਦੇ। ਸੋ ਇਹਨਾਂ ਦੇ ਮੋਟਰਸਾਈਕਲ ਇੱਥੇ ਲੱਗੇ ਹੋਏ ਨੇ, ਹਾਰਲੇ ਡੇਵਿਡਸਨ, ਉਸ ਤੋਂ ਇਲਾਵਾ ਮੈਨੂੰ ਤਾਂ ਬਾਕੀ ਕਈਆਂ ਦਾ ਪਤਾ ਵੀ ਨਹੀਂ ਹੈਗਾ, ਸੁਜ਼ੂਕੀ ਵਾਲੇ ਨੇ। ਸੋ ਬਾਈਆਂ ਕੋਲ ਪੁੱਛਦੇ ਹਾਂ ਕਿ ਕਿਹੜੇ ਕਿਹੜੇ ਅਲੱਗ-ਅਲੱਗ ਮੋਟਰਸਾਈਕਲ ਦੇ ਨਾਲ ਆ ਜਦੋਂ ਤੱਕ ਕੈਮਰੇ ਤੇ ਦੇਖ ਰਹੇ ਨੇ। ਭਾਜੀ, ਕਿਹੜੇ ਕਿਹੜੇ ਅਲੱਗ-ਅਲੱਗ ਬ੍ਰਾਂਡ ਦੇ ਕਿਹੜੇ ਕਿਹੜੇ ਮੋਟਰਸਾਈਕਲ ਨੇ?
ਭਾਜੀ, ਸਾਡੇ ਕੋਲ ਪ੍ਰੀਟੀ ਮੱਚ ਸਾਰੇ ਹੀ ਤਰ੍ਹਾਂ ਦੀਆਂ ਬਾਈਕਸ welcome ਹੈ।
ਹਾਂਜੀ
ਕੋਈ ਅਸੀਂ ਬ੍ਰਾਂਡ ਸਟ੍ਰਿਕਟ ਨਹੀਂ ਹੈਗੇ ਤੇ ਕਿਉਂਕਿ ਅਸੀਂ ਕੋਈ ਗੈਂਗ ਜਾਂ ਉਹ ਕਲੱਬ ਨਹੀਂ ਹੈਗਾ, ਵੀ ਆਰ ਸੋਸ਼ਲ ਕਲੱਬ।
ਜੀ, ਹਾਂ
ਤੇ ਸਾਡੇ ਕੋਲ ਮੈਜੋਰਟੀ ਸਟਿਲ ਜਿਹੜੀ ਪੰਜਾਬੀਆਂ ਦੀ ਹੁਣ ਪਸੰਦ ਹੈ ਹਾਰਲੀ, ਉਹ ਹੈਗੇ ਆ, ਪਰ ਸਾਡੇ ਕੋਲ ਸਟਿਲ ਜਾਮਾ, ਰਾਇਲ ਐਨਫੀਲਡ, ਸੁਜ਼ੂਕੀ ਬੁਲੇਵਾਰਡਸ ਤੇ ਹਾਇਆਬੂਸਾ ਤੇ ਜ਼ਿਆਦਾਤਰ ਹਾਰਲੇ ਰੋਡ ਗਲਾਈਡ, ਸਟਰੀਟ ਗਲਾਈਡਸ ਇਹ ਹੈਗੇ ਆ ਜੀ।
ਹਾਂਜੀ, ਅੱਛਾ, ਓਕੇ। ਸੋ thank you ਭਾਜੀ। ਸੇ ਇੱਕ ਮੋਟਿਵ ਕੀ ਹੈ ਤੁਹਾਡੀ ਆਰਗੇਨਾਈਜੇਸ਼ਨ ਦਾ, ਮਤਲਬ ਇਹ ਰਾਈਡ ਕਰਨ ਦਾ ਕੀ ਮਕਸਦ ਕੀ ਹੈ? ਇਹ ਵੀ ਦੋ ਚੀਜ਼ਾਂ
ਹਾਂਜੀ ਭਾਜੀ, ਇਸ ਰਾਈਡ ਦਾ ਵੀ ਤੇ ਜਿਹਦੇ ਕਰਕੇ ਅਸੀਂ ਆਜ਼ਾਦ ਸਿੱਖ SMC ਹੋਂਦ ਵਿੱਚ ਆਇਆ, ਮੇਨ ਮੋਟਿਵ ਹੈਗਾ ਕਿ ਸਿਰਾਂ ਤੇ ਪੱਗ ਬੰਨ੍ਹ ਕੇ ਮੋਟਰਸਾਈਕਲ ਚਲਾਉਣ ਦੀ ਪਰਮਿਸ਼ਨ ਲੈਣੀ।
ਜੀ ਮੋਟਰ ਚਲਾ ਸਕੀਏ। ਹੁਣ ਤੁਸੀਂ ਹੈਲਮਟ ਹੀ ਪਾ ਕੇ ਆਏ ਹੋ?
ਤੇ ਹਾਂਜੀ ਭਾਜੀ, ਅਸੀਂ ਹੁਣ ਸਾਨੂੰ ਨਾ ਚਾਹੁੰਦੇ ਹੋਏ ਕਿ ਵੀ ਸਾਨੂੰ ਆਪਣੀਆਂ ਪੱਗਾਂ ਲਾਹ ਕੇ ਹੈਲਮਟ ਪਾਉਣੇ ਪੈਂਦੇ ਆ ਰਾਈਡ ਕਰਨ ਲਈ, ਤੇ ਪਰ ਇਸੇ ਲਈ ਅਸੀਂ ਇੱਕ ਪਟੀਸ਼ਨ ਦਾ ਛੇਤੀ ਤਿਆਰ ਕਰ ਰਹੇ ਹਾਂ, ਉਹਦੇ ਤੇ ਲੱਗੇ ਹੋਏ ਹਾਂ।
ਜੀ ਜੀ
ਤਾਂ ਇਸੇ ਲਈ ਅਸੀਂ ਇੱਥੇ ਸਾਡੇ ਆਉਣ ਦਾ ਮਕਸਦ ਹੈ ਕਿ ਅਸੀਂ ਵੱਧ ਤੋਂ ਵੱਧ ਕਮਿਊਨਿਟੀ ਨੂੰ ਨਾਲ ਜੋੜ ਸਕੀਏ, ਤਾਂ ਜੋ ਇਨ ਫਿਊਚਰ ਸਾਡੀ ਪਟੀਸ਼ਨ ਦੇ ਲਈ ਸਾਨੂੰ ਸਾਈਨ ਵਗੈਰਾ ਚਾਹੀਦੇ ਹੋਣਗੇ ਤੇ ਹੋਰ ਵੀ ਅਸੀਂ ਸਿੱਖ ਆਰਗੇਨਾਈਜੇਸ਼ਨਸ ਦੇ ਨਾਲ ਲੂਪ ਵਿੱਚ ਆ, ਤਾਂ ਜੋ ਜਿੱਥੋਂ ਕਿਤੇ ਵੀ ਅਸੀਂ ਇਹਦੇ ਉੱਤੇ ਕੰਮ ਕਰਕੇ ਇਕੱਠੇ ਇੱਕ ਇਹਨੂੰ ਆਪਣੀ ਲੋੜ ਨੂੰ ਪੂਰਾ ਕਰ ਸਕੀਏ।
ਹੂੰ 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 ਜੀ, thank you, thank you Nirvair. ਸੋ ਬਹੁਤ ਬਹੁਤ ਸ਼ੁਕਰੀਆ। ਆਜ਼ਾਦ ਸਿੱਖ
Social
social motorcycle club, ਇਹਨਾਂ ਨੂੰ ਤੁਸੀਂ ਫੋਲੋ ਵੀ ਕਰ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ ਬਾਜੀ, all the best, thank you.
Thank you Bhai, thank you radio Haanji.
Thank you ਜੀ। ਸੋ ਲੈਂਦੇ ਹਾਂ ਜੀ ਇਜਾਜ਼ਤ, ਦੇਖਦੇ ਰਹੋ, ਸੁਣਦੇ ਰਹੋ Radio haanji.